Ludhiana traffic police ਨੇ ਆਪਣੇ ਹੀ ਵਿਭਾਗ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ ਤੇ ਬੁੱਧਵਾਰ ਨੂੰ ਲੁਧਿਆਣਾ ਦੇ ਸਾਰੇ ਚੌਂਕਾਂ ਵਿੱਚ ਕੋਈ ਵੀ ਪੁਲਿਸ ਅਧਿਕਾਰੀ ਮੌਜੂਦ ਨਹੀਂ ਸੀ। ਦੱਸ ਦਈਏ ਕਿ ਪੁਲਿਸ ਕਮਿਸ਼ਨਰ ਵਿਜੇ ਪ੍ਰਤਾਪ ਸਿੰਘ ਵੱਲੋਂ ਡਿਊਟੀ ਤੇ ਮੌਜੂਦ ਦੋ ਏਐਸਆਈ ਅਧਿਕਾਰੀਆਂ ਨੂੰ ਜ਼ਬਰਦਸਤੀ ਰਿਟਾਇਰਡ ਕਰ ਦਿੱਤਾ ਗਿਆ, ਜਿਸ ਦਾ ਵਿਰੋਧ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ ਹੈ।
ਕੀ ਇਨਸਾਫ ਦੀ ਮੰਗ?
ਸਰ, ਸਾਡੇ ਏਡੀਸੀਪੀ ਸਾਹਿਬ ਟਰੈਫਿਕ ਕਹਿੰਦੇ ਸੀਗੇ ਵੀ ਜੋ ਰੌਂਗ ਪਾਰਕ ਬੱਸਾਂ ਖੜ੍ਹਦੀਆਂ ਜਾਂ ਕਾਰਾਂ ਖੜ੍ਹਦੀਆਂ, ਉਹਨਾਂ ਦੇ ਤੁਸੀਂ ਚਲਾਨ ਕਰ ਦੇਣਾ ਵੀ ਜਾਮ ਨਾ ਲੱਗੇ। ਅਸੀਂ ਤਾਂ ਉੱਥੇ ਚਲਾਨ ਕੀਤੇ ਸੀਗੇ ਚਾਰ ਚਾਰ ਪੰਜ ਪੰਜ, ਉਹ ਸਾਡੇ ਕੋਲ ਵੀ ਹਾਜ਼ਰ ਵੀ ਖੜ੍ਹੇ ਸੀਗੇ, ਉਹਨਾਂ ਦੇ ਹਾਜ਼ਰੀ 'ਚ ਅਸੀਂ ਚਲਾਨ ਕੀਤੇ ਆ।
ਹਾਂ, ਤੇ ਹੁਣ ਤੁਹਾਡੇ ਤੇ ਕੀ ਕਾਰਵਾਈ ਕੀਤੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਨੇ ਤਾਂ ਕੁਲਵਿੰਦਰ ਸਿੰਘ ਨੇ ਕੋਈ ਲੇਡੀ ਕਾ ਦਾ ਕੀਤਾ ਸੀਗਾ, ਉਹ ਇਹਦੇ
ਹਾਂ,
ਮੈਂ ਦੱਸਦਾ ਬਾਕੀ
ਨਾਂ ਦੇ ਕਰਕੇ ਮੈਨੂੰ ਵੀ ਬੁਲਾ ਲਿਆ ਵੀ ਦਵਿੰਦਰ ਸਿੰਘ ਦਾ ਕੀਤਾ।
ਕੀ ਹੁਣ ਤੁਹਾਡੇ ਤੁਹਾਡੇ ਤੇ ਕੀ ਕਾਰਵਾਈ ਕੀਤੀ ਇਹਨਾਂ ਨੇ?
ਸਾਨੂੰ ਜੀ ਇੱਥੇ ਜਬਰੀ ਪੈਨਸ਼ਨ ਰਿਟਾਇਰ ਕਰਤਾ ਜੀ।
ਜਬਰੀ ਪੈਨਸ਼ਨ ਰਿਟਾਇਰ ਕਰਤਾ।
ਤੇ ਕਿੰਨੇ ਟਾਈਮ ਰਹਿੰਦਾ ਤੁਹਾਡੇ ਤੁਹਾਡੇ ਰਿਟਾਇਰਮੈਂਟ 'ਚ?
ਮੇਰੇ ਦੋ ਸਾਲ ਰਹਿੰਦੇ ਸਰ।
ਤੇ ਕੀ ਕੀ ਮੰਗ ਕਰਦੇ ਹੁਣ ਤੁਸੀਂ ਇਨਸਾਫ ਦੀ ਵੀ ਤੁਹਾਡੇ ਨਾਲ ਜਿਹੜਾ
ਮੰਗ
ਜਿਹੜੇ ਜਿਹੜੇ ਬਾਕੀਆਂ ਨੇ ਕੀਤੇ ਆ ਇੱਕ ਸੌ ਤਿੰਨ ਸੌ ਚਲਾਨ
ਇਨਸਾਫ ਹੋਣਾ ਚਾਹੀਦਾ?
ਬਾਕੀ ਥਾਣਿਆਂ ਥਾਣੇਦਾਰ ਜਿੰਨੇ ਵੀ ਸੀ ਸਾਰਿਆਂ ਦੇ ਚਲਾਨ ਕੀਤੇ ਹੋਏ ਆ ਕੱਲ੍ਹ ਦੇ ਤੇ ਪਰਸੋਂ ਦੀ ਡੇਟ 'ਚ।
ਕਾਰਵਾਈ ਪਰ ਤੁਹਾਡੇ ਤੇ ਹੋਈ ਹੈ ਇਕੱਲੇ ਤੇ?
ਸਾਡੇ ਸਾਡੇ ਦੋ ਤਿੰਨਾਂ ਦੇ ਹੋ ਗਈ, ਮੁਨਸ਼ੀ ਤੇ ਤੇ ਦੋ ਥਾਣੇਦਾਰਾਂ ਦੇ।
ਨਾਕੇ ਲਵਾਏ ਜਿਹੜੇ ਕੱਲ ਤੇ ਪਰਸੋਂ ਤਿੰਨ ਸੌ ਚਲਾਨ ਕੱਲ ਹੋਇਆ ਸਰ, ਤਿੰਨ ਸੌ ਚਲਾਨ ਹੋਇਆ। ਅਸੀਂ ਦੋ ਜਣੇ ਦਾ ਤਿੰਨ ਸੌ ਚਲਾਨ ਨਹੀਂ ਕਰ ਸਕਦੇ ਤੇ ਪੂਰੇ ਸ਼ਹਿਰ ਦੇ ਵਿੱਚ।
ਪੂਰੇ ਸ਼ਹਿਰ 'ਚ ਆਈ
ਹਾਂਜੀ, ਸਾਰੇ ਐਨਜੀਓ ਜਿਹੜੇ ਅਠੱਤੀ ਟ੍ਰੈਫਿਕ ਦੇ ਵਿੱਚ ਐਨਜੀਓ ਅਠੱਤੀਆਂ ਨੇ ਜਿਹੜੇ ਚਲਾਨ ਕੀਤੇ ਅੱਜ ਕੱਲ੍ਹ।
ਪਰ ਕਾਰਵਾਈ ਕੀ?
ਦਸ ਦਸ ਕਾਰਵਾਈ ਦਵਿੰਦਰ ਸਿੰਘ ਤੇ ਕੁਲਵਿੰਦਰ ਸਿੰਘ ਤੇ ਮੁੰਸ਼ੀ ਨੀਲਕੰਠ ਤੇ।
ਹਾਂ, ਤੇ ਕੀ ਕੀਤਾ ਗਿਆ ਤੁਹਾਡੇ ਤੇ?
ਨਹੀਂ, ਤੁਹਾਨੂੰ
ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ ਤੇ?
ਕਾਰਵਾਈ ਜਬਰੀ ਰਿਟਾਇਰ ਕਹਿੰਦੇ ਕਰਤਾ ਜੀ ਜਬਰੀ।
ਤੁਹਾਨੂੰ ਕੋਈ ਰਿਟਨ ਆਇਆ ਸੀਗਾ ਕਿ ਵੀ ਚਲਾਨ ਕਿਸੇ ਦੇ ਨਹੀਂ ਕਰਨੇ?
ਨਹੀਂ, ਰਿਟਰਨ ਸਾਨੂੰ ਨਹੀਂ ਕੋਈ ਆਇਆ ਸੀ ਚਲਾਨ ਨਹੀਂ ਕਰਨੇ।
ਇਹ ਸਿਰਫ ਵਰਬਲੀ ਆਰਡਰ ਸੀਗਾ?
ਔਰ ਵੀ ਆਰਡਰ ਸੀਗੇ, ਲੇਕਿਨ ਏਡੀਸੀ ਟ੍ਰੈਫਿਕ ਕੋਲ ਹੁਕਮ ਸੀਗਾ ਵੀ ਮਾੜੇ ਅਨਸਰ
ਕੀ ਕੀ ਹੁਣ ਇਨਸਾਫ ਦੀ ਮੰਗ ਕਰਦੇ ਵੀ ਤੁਹਾਡੇ ਨਾਲ?
ਵੀ ਜਿਹੜੇ ਮਾੜੇ ਅਨਸਰ ਜਾਂ ਕੋਈ ਕਾਲਜਾਂ ਦੇ ਅੱਗੇ ਗੇੜੀਆਂ ਲਾਉਂਦੇ ਜਾਂ ਕੁਝ ਵੀ ਆ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਦਾ ਤੁਸੀਂ ਚਲਾਨ ਕਰ ਸਕਦੇ ਆ, ਥਾਣੇ ਵੀ ਫੜ ਕੇ ਦਿਓ ਉਹਨਾਂ ਨੂੰ। ਮੰਨ ਲਓ ਉਹਦੇ ਵਿੱਚ ਦਵਿੰਦਰ ਤੇ ਮੇਰੇ ਤੇ ਕਾਰਵਾਈ ਹੋਈ ਆ, ਬਾਕੀ ਜਿਹੜੇ ਚ- ਚੌਂਤੀ ਐਨਜੀਓ ਉਹਨਾਂ ਨੇ ਵੀ ਚਲਾਨ ਸਾਰਿਆਂ ਨੇ ਕੀਤੇ ਆ ਮਤਲਬ ਇਹਦੇ ਵਿੱਚ, ਅਸੀਂ ਨਹੀਂ ਕੀਤੇ, ਸਾਰਿਆਂ ਨੇ ਕੀਤੇ, ਅੱਠ ਅੱਠ ਦਸ ਦਸ।